ਹਾਂ, ਵਧੀਆ ਵਧੀਆ, ਹਾਂ ਹਾਂ, ਜਿੱਤਾਂਗੇ ਜੀ, ਜਿੱਤਾਂਗੇ। ਹਾਂ, ਆਹ ਕੋਈ ਭਰਾ ਪਾਥੀਆਂ ਦੀ ਟਰਾਲੀ ਲੈ ਕੇ ਆਏ ਆ ਸੇਵਾ ਵਜੋਂ। ਤੇ ਤੁਹਾਨੂੰ ਮੈਂ ਮੋਰਚੇ ਦੀਆਂ ਤਸਵੀਰਾਂ ਦਿਖਾਉਣਾ, ਕੁਝ ਮੋਰਚੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣਾ ਆ। ਤੇ ਜਿਹੜੀ ਸੰਗਤ ਆ ਉਹ ਦਿਨੋਂ ਦਿਨ ਕਾਫੀ ਵੱਧ ਰਹੀ ਆ, ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਆ ਰਹੀਆਂ ਨੇ, ਮਤਲਬ ਬੱਸਾਂ ਦੀਆਂ ਬੱਸਾਂ ਭਰ ਕੇ ਦੂਰੋਂ ਨੇੜਿਓਂ। ਸੋ ਬਜ਼ੁਰਗ ਮਾਤਾਵਾਂ ਵੀ ਆ ਰਹੀਆਂ ਨੇ। ਹਾਂ, ਕਿੰਨੀ ਉਮਰ ਮਾਤਾ ਜੀ ਦੀ? ਅੱਛਾ, 100 ਸਾਲ ਉਮਰ ਆ। ਹਾਂ, ਬੋਲਦੇ ਮਾੜਾ ਮੋਟਾ ਕਿ ਨਹੀਂ? ਸਤਿ ਸ਼੍ਰੀ ਅਕਾਲ ਮਾਤਾ ਜੀ।
ਹਾਂ, ਬੋਲਦੇ ਹਾਂ ਬਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਮਾਤਾ ਜੀ ਆਪਣਾ?
ਸੰਘਰੇੜੀ।
ਹਾਂਜੀ?
ਸੰਘਰੇੜੀ।
ਸੰਘਰੇੜੀ ਜੀ।
ਅੱਛਾ, ਸੰਘਰੇੜੀ। ਅੱਛਾ। ਇਹ ਡੇਲੀ ਆਉਣੇ ਕਿ ਅੱਜ ਹੀ ਆਏ ਜੀ?
ਅੱਜ ਹੀ ਆਏ।
ਅੱਜ ਆਇਆ ਪਹਿਲੇ ਦਿਨ ਜੀ ਬੱਸ ਲੈ ਕੇ।
ਚਲੋ, ਉਹਨਾਂ ਨਾਲੋਂ ਤਾਂ ਚੰਗੇ ਜੇ ਜਿਹੜੇ ਸਾਡੇ ਵਰਗੇ ਨੌਜਵਾਨ ਕਈ ਘਰਾਂ 'ਚ ਬੈਠੇ ਨੇ। ਹਾਂ, ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂ,
ਬੜਾ ਵਧੀਆ ਹੈ ਕਿ ਜਾਈ ਆ, ਕਮਾਲ ਹੋ ਗਈ ਹੈ।
ਆਹ ਦੇਖ ਲਓ ਦੋਸਤੋ, 100 ਸਾਲ ਦੇ ਮਾਤਾ ਜੀ ਆਏ ਨੇ।
ਆਉਣਾ ਸੌਖਾ ਗੱਲ ਹੈ?
ਹਾਂ।
ਐਵੇਂ ਆਖ ਹੀ ਦੇਣਾ ਮੈਂ ਤੁਰ, ਅਗਲਾ ਆਂਹਦਾ ਮੈਂ
ਸਹੀ ਗੱਲ ਆ। ਸੋ ਬਹੁਤ ਵੱਡੀ ਗੱਲ ਆ, ਕੋਈ ਛੋਟੀ ਮੋਟੀ ਗੱਲ ਨਹੀਂ। ਸੋ ਤੁਹਾਨੂੰ ਦਿਖਾਉਣੇ ਆ ਤਸਵੀਰਾਂ ਮੋਰਚੇ ਦੀਆਂ, ਜਿਹੜਾ ਦਿਨੋਂ ਦਿਨ ਚੜ੍ਹਦੀ ਕਲਾ 'ਚ ਜਾ ਰਿਹਾ, ਮਤਲਬ ਹਨਾ, ਸੰਗਤ ਜਿਹੜੀ ਆਏ ਦਿਨ ਵੱਧ ਰਹੀ ਹੈ ਇੱਥੇ, ਗਿਣਤੀ ਵੱਧ ਰਹੀ ਹੈ ਸੰਗਤ ਦੀ। ਸੋ ਲੰਗਰਾਂ ਦੀ ਜਿਹੜੀ ਗਿਣਤੀ ਆ ਅੱਗੇ ਨਾਲੋਂ ਕਾਫੀ ਜ਼ਿਆਦਾ ਵੱਧ ਚੁੱਕੀ ਹੈ ਨਾ। ਥਾਂ ਥਾਂ ਤੇ ਲੰਗਰ ਲੱਗੇ ਆ, ਕਿਤੇ ਚਾਹ ਦਾ ਲੱਗਾ ਹੈ, ਕਿਤੇ ਪ੍ਰਸ਼ਾਦਿਆਂ ਦਾ, ਕਿਤੇ ਕੜ੍ਹੀ ਚੌਲ, ਹਨਾ। ਸੋ ਇੱਧਰ ਵੀ ਕੜ੍ਹੀ ਚੌਲ ਦਾ ਲੰਗਰ ਜਿਹੜਾ ਲੱਗਾ ਆ। ਹਾਂ। ਆਹ ਜਿਹੜੀਆਂ ਟਰਾਲੀਆਂ ਮਤਲਬ ਖੜ੍ਹੀਆਂ ਨਾ, ਇਹ ਪਿਛਲੇ 2-3 ਦਿਨਾਂ 'ਚ ਹੀ ਆਈਆਂ ਨੇ। ਆਹ ਜਿਹੜੀਆਂ ਟਰਾਲੀਆਂ ਤੁਸੀਂ ਨਾਲ ਨਾਲ ਖੜ੍ਹੀਆਂ ਦੇਖ ਰਹੇ ਹੋ, ਇਹ ਪਹਿਲੋਂ ਜਗ੍ਹਾ ਜਿਹੜੀ ਖਾਲੀ ਹੁੰਦੀ ਸੀ ਤੇ ਇਹ ਪਿਛਲੇ 3-4 ਦਿਨਾਂ ਦੇ ਵਿੱਚ ਵਿੱਚ ਆਈਆਂ ਨੇ। ਇੱਕ ਲੰਗਰ ਇੱਥੇ ਲੱਗਾ, ਇਹ ਲੰਗਰ ਜਿਹੜਾ ਮਾਝੇ ਵਾਲਿਆਂ ਦਾ। ਸੋ ਬੀਬੀਆਂ ਭੈਣਾਂ ਵੀ ਵੱਡੀ ਗਿਣਤੀ 'ਚ ਆਉਂਦੀਆਂ ਨੇ।
ਆ ਜਿਹੜੇ ਸਾਰੇ ਤੰਬੂ ਲੱਗੇ ਨਾ ਨਾਲ ਨਾਲ ਦੋਨਾਂ ਪਾਸੇ, ਇਹ ਪਿਛਲੇ ਇੱਕ ਦੋ ਦਿਨਾਂ ਚ ਆਏ ਨੇ। ਆ ਇੱਧਰ ਕਈ ਭਰਾ ਆ ਰਹੇ ਨੇ ਹਨਾ, ਤਿਆਰੀ ਕਰ ਰਹੇ ਨੇ। ਵੈਲਡਿੰਗ ਵੁਲਡਿੰਗ ਸਾਰਾ ਆਪਦਾ ਨਾਲ ਲੈ ਕੇ ਆਏ ਨੇ। ਬਹੁਤ ਜ਼ਿਆਦਾ ਜਿਹੜੀ ਗਿਣਤੀ ਵੱਧ ਚੁੱਕੀ ਆ, ਤੁਹਾਨੂੰ ਦਿਖਾਉਣਾ ਤਸਵੀਰਾਂ ਦੋਨੇ ਪਾਸਿਓਂ। ਥਾਂ ਥਾਂ ਤੇ ਜਿਹੜੇ ਚਾਹ ਦੇ ਲੰਗਰ ਲੱਗੇ ਹੋਏ ਨੇ। ਜਦੋਂ ਦਿੱਲੀ ਵਾਲਾ ਅੰਦੋਲਨ ਸੀ, ਉਦੋਂ ਅਸੀਂ ਟਿੱਕਰੀ ਬਾਰਡਰ ਤੇ ਸੀ ਤੇ ਤਕਰੀਬਨ ਜਿਹੜਾ ਉਹ ਟਿੱਕਰੀ ਬਾਰਡਰ ਵਾਲਾ ਮਾਹੌਲ ਜਿਹੜਾ ਬਣਦਾ ਜਾਂਦਾ ਇੱਥੇ ਵੀ ਹਨਾ।